ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਸਵੇਰੇ ਨਾਸ਼ਤੇ 'ਚ ਪਹਿਲਾਂ ਡਿਮਾਂਡ ਆਈ ਹੈ ਕਿ ਆਹ ਵਾਲੀ ਭਿੰਡੀ ਬਣਾਓ, ਫਿਰ ਇੱਕ ਮਸਾਲੇ ਵਾਲੀ ਭਿੰਡੀ ਵੀ ਚਾਹੀਦੀ ਹੈ। ਤੇ ਬਾਕੀ ਦੇਖਦੀ ਹਾਂ। ਤੇ ਮੈਂ ਇੱਧਰ ਗੁੰਨਣ ਲੱਗੀ ਸੀ ਆਪਣਾ ਨਾਸ਼ਤੇ ਦੇ ਲਈ ਆਟਾ। ਤੇ ਬਾਕੀ ਬਣੇ ਰਹੋ ਤੁਸੀਂ, ਮਿਲਦੀ ਹਾਂ ਤੁਹਾਨੂੰ ਮੈਂ। ਬਹੁਤ ਸਾਰੇ ਕੰਮ ਐਸੇ ਆ ਜਿਹੜੇ ਘਰ ਦੇ ਕਰਾਂਗੀ ਤੇ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ। ਤੇ ਬਾਕੀ ਤੁਹਾਨੂੰ ਪਤਾ ਹੈ ਤੇ ਗਰਮੀ ਦੇ ਦਿਨ ਤੇ ਬਹੁਤ ਸਾਰੇ, ਸਾਰਾ ਦਿਨ ਕੰਮ ਹੀ ਕੰਮ 'ਚ ਸਾਡਾ ਤਾਂ ਨਿਕਲ ਜਾਂਦਾ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲਵਾਂ। ਤੇ ਲਓ ਗਾਇਜ਼, ਇਹ ਲੈ ਕੇ ਆਏ ਸੀ ਆਪਾਂ ਕੱਲ੍ਹ ਰਾਸ਼ਨ ਲੈ ਕੇ ਆਏ ਸੀ ਨਾ ਬਾਜ਼ਾਰ ਚੋਂ, ਤੇ ਮੈਂ ਕਿਹਾ ਚਲੋ ਸਾਂਭ ਦਿੰਨੀ ਆ। ਤੇ ਰਾਸ਼ਨ ਲਈ ਦੇਖ ਲਓ, ਮੈਂ ਸਪੈਸ਼ਲ ਜਿਹੜਾ ਖਾਣ ਪੀਣ ਲਈ ਇਹ ਮੈਂ ਡੱਬਾ ਰੱਖਿਆ ਹੋਇਆ, ਕੋਈ ਸਮਾਨ ਜਿਹੜਾ ਖਾਣ ਪੀਣ ਦਾ ਆਉਂਦਾ ਹੈ। ਤੇ ਜਿਹੜਾ ਘਰ ਦੇ ਦਾਲਾਂ ਦੂਲਾਂ, ਇਹ ਮੈਂ ਸਮਾਨ ਇਹਦੇ 'ਚ ਰੱਖ ਦਿੰਦੀ ਹਾਂ। ਇਹ ਮੈਂ ਫਿਰ ਬਾਅਦ 'ਚ ਆਪਣੇ ਜਿਹੜਾ ਡੱਬੇ ਖਾਲੀ ਹੁੰਦੇ ਆ ਨਾ, ਫਿਰ ਉਹਦੇ 'ਚ ਪਾ ਲੈਂਦੀ ਹੁੰਦੀ ਹਾਂ। ਤੇ ਰਾਸ਼ਨ ਇੰਨਾ ਮਹਿੰਗਾ ਨਾ, ਸੱਚੀ ਪੁੱਛੋ ਅੱਜ ਕੱਲ੍ਹ ਹਰ ਚੀਜ਼ ਬਹੁਤ ਜ਼ਿਆਦਾ ਮਹਿੰਗੀ ਹੋਈ ਪਈ ਹੈ। ਤੇ ਇਹਨਾਂ ਨੂੰ ਸਾਂਭ ਦਾਂਗੇ ਕਿਉਂਕਿ ਰਸੋਈ 'ਚ ਤਾਂ ਫਿਰ ਇੰਨਾ ਰਾਸ਼ਨ ਆਉਂਦਾ ਨਹੀਂ। ਛੋਲੇ ਸੀਗੇ ਭਲਾ ਬਾਹਰ? ਕਾਲੇ ਚਨੇ ਹੈ ਮਤਲਬ?
ਦੇਖਣਾ।
ਤੇ ਲੋ ਗਾਇਜ਼, ਆ ਲੈ ਕੇ ਆਏ ਸੀ ਆਪਾਂ ਸੈਂਧਾ ਨਮਕ। ਹੁਣ ਨਾ ਸੈਂਧਾ ਨਮਕ ਯੂਜ਼ ਕਰਨਾ ਚਾਹੀਦਾ, ਜਿਹੜਾ ਪਿੰਕ ਵਾਲਾ ਹੈ, ਵਧੀਆ ਹੁੰਦਾ ਹੈ। ਜਿਨ੍ਹਾਂ ਨੂੰ ਕਈ ਵਾਰੀ ਹੱਡੀਆਂ ਵਗੈਰਾ ਦੀ, ਜਿਵੇਂ ਸਰੀਰ 'ਚ ਦਰਦਾਂ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ ਨਾ, ਸਾਨੂੰ ਕਹਿੰਦੇ ਦੂਜਾ ਨਮਕ ਨਹੀਂ ਖਾਣਾ ਚਾਹੀਦਾ। ਤੇ ਆਪਾਂ ਤੇ ਹੁਣ ਸੈਂਧਾ ਲਿਆਉਣ ਲੱਗ ਗਏ ਆ। ਸੈਂਧਾ ਨਮਕ ਵਧੀਆ ਹੁੰਦਾ, ਪਿੰਕ ਸਾਲਟ ਜਿਹਨੂੰ ਬੋਲ ਦਿੰਦੇ ਆ, ਇਹ ਬਹੁਤ ਵਧੀਆ ਹੁੰਦਾ। ਪਰ ਰੇਟ ਤਾਂ ਮੈਨੂੰ ਪਤਾ ਕੋਈ ਨਹੀਂ ਕਿੰਨੇ ਦੇ ਆਉਂਦੇ ਹੋਣੇ, ਕਿਉਂਕਿ ਇਕੱਠਾ ਹੀ ਰਾਸ਼ਨ ਆਇਆ ਸਾਡਾ। ਵਧੀਆ ਬਹੁਤ ਹੁੰਦਾ ਵੈਸੇ। ਤੇ ਲੋ ਗਾਇਜ਼, ਇਹ ਸੀਗੀ ਨਮਕੀਨ ਲੈ ਕੇ ਆਈ ਸੀ। ਇਹ ਵਾਲੀ ਨਮਕੀਨ ਪਤਾ ਮੈਂ ਕਾਹਦੇ ਲਈ ਲੈ ਕੇ ਆਈ ਹਾਂ? ਇਹ ਸਾਡੇ ਜਾਨਵਰਾਂ ਨੂੰ, ਜਿਵੇਂ ਆਪਾਂ ਸਵੇਰੇ ਕਾਵਾਂ ਵਗੈਰਾ ਨੂੰ ਪਾਉਂਦੇ ਆ ਨਾ, ਤੇ ਮੈਂ ਨਾ ਰਲਾਉਣ ਲੱਗੀ ਸੀ। ਥੋੜ੍ਹੀ ਜਿਹੀ ਕਣਕੀ ਨਿਕਲੀ ਹੋਈ ਸੀਗੀ, ਮੇਰੇ ਕੋਲ ਪਈ ਹੋਈ ਸੀਗੀ। ਚਾਵਲਾਂ ਦੀ ਕਣਕੀ ਨਹੀਂ ਕੱਢਦੇ ਆਪਾਂ, ਚਾਵਲ ਝਾੜ ਕੇ ਕੱਢਦੇ ਹਾਂ, ਪੁਰਾਣੀ ਕਣਕੀ ਪਈ ਸੀ ਤੇ ਮੈਂ ਕਿਹਾ ਚਲੋ ਵਿੱਚੇ ਮਿਕਸ ਕਰ ਦਿੰਦੀ ਹਾਂ ਤੇ ਖਾਏ ਜਾਣਗੇ। ਸਵੇਰੇ ਸਵੇਰੇ ਮੈਂ ਜਿਵੇਂ ਕਈ ਵਾਰੀ ਛੱਤ 'ਤੇ ਜਾਂਦੀ ਹਾਂ ਨਾ, ਤੇ ਫਿਰ ਇਹੀ ਪਾਉਂਦੀ ਹੁੰਦੀ ਹਾਂ ਕਾਵਾਂ ਨੂੰ ਪਾਣੀ ਵੀ। ਗਾਇਸ, ਆਹ ਬਣਾਉਣ ਲੱਗੇ ਸੀ ਆਪਾਂ ਭਰਮੀ ਭਿੰਡੀ, ਜਿਹਨੂੰ ਬੋਲਦੇ ਆ ਨਾ, ਸੁੱਕੇ ਮਸਾਲੇ ਵਾਲੀ। ਤੇ ਆਹ ਦੇਖੋ, ਭਿੰਡੀਆਂ ਕੱਟ ਕੇ ਅੱਛੀ ਤਰ੍ਹਾਂ ਤੇ ਆਪਾਂ ਇੱਦਾਂ ਚੀਰਾ ਦੇ ਲੈਣਾ, ਠੀਕ ਹੈ। ਆ ਦੇਖੋ, ਵਿੱਚੋਂ ਚੀਰਾ ਦੇ ਲਿਆ, ਧੋ ਬਣਾ ਕੇ ਪਹਿਲਾਂ ਸਾਫ਼ ਸੁਥਰੀਆਂ ਸੁਕਾ ਕੇ ਚੀਰਾ ਦੇ ਲੈਣਾ। ਤੇ ਇਹਦੇ ਲਈ ਆਪਾਂ ਜੋ ਜੋ ਪਾਉਂਦੇ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਟੇਸਟੀ ਬਣਦੀ ਹੈ। ਤੇ ਉਹਦੇ ਲਈ ਆਪਾਂ ਲੈ ਲੈਣਾ, ਸਭ ਤੋਂ ਪਹਿਲਾਂ ਆਪਾਂ ਨਮਕ ਲੈ ਲੈਣਾ ਆਪਣੇ ਟੇਸਟ ਅਨੁਸਾਰ, ਜਿੰਨਾ ਕੁ ਇਹਦੇ 'ਚ ਭਰ ਸਕੇ ਤੁਸੀਂ ਓਨਾ ਕੁ ਹੀ ਨਮਕ ਲੈਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲੈ ਲੈਣਾ ਹਲਕੀ ਜਿਹੀ ਆਪਾਂ ਮਿਰਚ ਲੈ ਲੈਣੀ ਹੈ, ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਇਹਦੇ 'ਚ ਸੁੱਕਾ ਧਨੀਆ। ਫਿਰ ਇਹਦੇ 'ਚ ਪਾ ਲਾਂਗੇ ਆਪਾਂ ਅਮਚੂਰ, ਜ਼ਰੂਰ ਪਾਇਓ ਤੁਸੀਂ, ਠੀਕ ਹੈ। ਅਮਚੂਰ ਪਾਉਣਾ, ਇਹਦੇ ਨਾਲ ਬਹੁਤ ਟੇਸਟ ਮਤਲਬ ਵਧੀਆ ਲੱਗਦਾ। ਤੇ ਕਿਚਨ ਕਿੰਗ ਮਸਾਲਾ ਪਾ ਲਿਓ।
ਤੇ ਲਓ ਜੀ, ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਹਲਦੀ, ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਗਰਮ ਮਸਾਲਾ ਔਰ ਇਹਨੂੰ ਅੱਛੀ ਤਰ੍ਹਾਂ ਆਪਾਂ ਰਲਾ ਲੈਣਾ। ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਪਾ ਲੈਣਾ ਸਿਰਫ ਤਿੰਨ ਚਾਰ ਬੂੰਦਾਂ ਨਾ ਤੇਲ ਦੀਆਂ ਪਾ ਲਾਂਗੇ। ਆਹ ਦੇਖੋ, ਇਹ ਤੇਲ ਨਾਲ ਨਾ ਮਸਾਲਾ ਥੋੜ੍ਹਾ ਰਲ ਜੀ ਜੋ ਹੋ ਜਾਏਗਾ ਨਾ, ਵਿੱਚ ਭਰਨ ਲਾਇਕ ਜੇ ਹੋ ਜਾਂਦਾ ਵਧੀਆ। ਇੱਦਾਂ ਕਰਕੇ ਹੁਣ ਆਪਾਂ ਆਪਣੀ ਭਿੰਡੀ ਲੈਣੀ ਹੈ ਇਸ ਤਰ੍ਹਾਂ ਕਰਕੇ, ਠੀਕ ਹੈ। ਭਿੰਡੀ ਦੇ ਜਿਹੜੇ ਆਪਾਂ ਦੋ ਫਾੜ ਕੀਤੇ ਆ ਨਾ, ਇਹਦੇ ਵਿੱਚ ਇਹਨੂੰ ਇੱਦਾਂ ਮਸਾਲਾ ਭਰ ਦੇਣਾ। ਇੱਦਾਂ ਭਰ ਕੇ ਇੱਦਾਂ ਰੱਖ ਦੇਣਾ। ਲਓ ਜੀ, ਇੱਦਾਂ ਸਾਰੀਆਂ ਭਿੰਡੀਆਂ 'ਚ ਆਪਾਂ ਇਸੇ ਤਰ੍ਹਾਂ ਹੀ ਸਾਰਾ ਮਸਾਲਾ ਭਰਦੇ ਜਾਵਾਂਗੇ। ਇਹ ਵਾਲੀ ਭਰਮੀ ਭਿੰਡੀ ਬਹੁਤ ਟੇਸਟੀ ਬਣਦੀ ਹੈ, ਵਧੀਆ ਲੱਗਦੀ ਹੈ ਤੇ ਖੁਸ਼ਬੂਦਾਰ ਵੀ ਬਣਦੀ ਹੈ। ਤੇ ਦਹੀਂ ਦੇ ਨਾਲ ਆਪਾਂ ਰੋਟੀ ਖਾਂਦੇ ਹਾਂ ਨਾ ਜਦੋਂ, ਤੇ ਨਾਲ ਇਹ ਵਾਲੀ ਭਿੰਡੀ ਹੋਵੇ, ਬੜਾ ਖਾਣ 'ਚ ਆਨੰਦ ਆਉਂਦਾ। ਤੇ ਲਓ ਜੀ, ਇੱਦਾਂ ਕਰਕੇ ਆਪਾਂ ਸਾਰੀਆਂ ਭਿੰਡੀਆਂ ਇਸੇ ਤਰ੍ਹਾਂ ਹੀ ਵਾਰੀ-ਵਾਰੀ ਭਰ ਲਾਂਗੇ ਚੰਗੀ ਤਰ੍ਹਾਂ। ਤੇ ਲਓ ਗਾਇਜ਼, ਇੱਧਰ ਭਰ ਲਈਆਂ ਸਾਰੀਆਂ ਭਿੰਡੀਆਂ ਆਪਾਂ, ਦੇਖਿਆ, ਬਿਲਕੁਲ ਇਸੇ ਤਰ੍ਹਾਂ ਹੀ ਸਾਰੀਆਂ ਆਪਾਂ ਪ੍ਰੋਪਰ ਭਰ ਲੈਣੀਆਂ ਨੇ। ਤੇ ਇੱਧਰ ਧਰਤਾ ਆਪਾਂ ਤੇਲ ਗਰਮ। ਜਦ ਤੱਕ ਸਾਡਾ ਤੇਲ ਗਰਮ ਹੋਏਗਾ ਤੇ ਤਦ ਤੱਕ ਆਪਣੀਆਂ ਸਾਰੀਆਂ ਭਿੰਡੀਆਂ ਭਰ ਕੇ ਹੋ ਜਾਣਗੀਆਂ ਤਿਆਰ। ਤੇ ਫਿਰ ਆਪਾਂ ਜਿੱਦਾਂ ਬਣਾਉਂਦੇ ਆ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਗਾਇਜ਼, ਆ ਦੇਖੋ, ਭਰ ਗਈਆਂ ਸਾਰੀਆਂ ਭਿੰਡੀਆਂ, ਆਪਣਾ ਤੇਲ ਹੋ ਗਿਆ ਬਿਲਕੁਲ ਗਰਮ। ਹੁਣ ਇਸੇ ਤਰ੍ਹਾਂ ਕਰਕੇ ਆਪਾਂ ਇਹਨੂੰ, ਆਪਣੀਆਂ ਭਿੰਡੀਆਂ ਨੂੰ ਇਦਾਂ ਕਰਕੇ ਸਾਰੀਆਂ ਨੂੰ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਇੱਦਾਂ ਪਾ ਕੇ ਇਹਨਾਂ ਨੂੰ, ਭਿੰਡੀਆਂ ਨੂੰ, ਤੇ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਨਾ ਇਹਨਾਂ ਨੂੰ ਢੱਕ ਦਾਂਗੇ ਪਹਿਲਾਂ। ਆਹ ਜਿਹੜਾ ਮਸਾਲਾ ਵੀ ਹੋਏਗਾ, ਇਹ ਵਿੱਚ ਹੀ ਸਾਰਾ ਤੁਸੀਂ ਪਾ ਦੇਣਾ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਪਹਿਲਾਂ ਹਲਕਾ ਹਲਕਾ ਨਾ ਅਲਟ ਪਲਟ ਕਰ ਦਾਂਗੇ। ਇੱਦਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਰਲ ਜਾਣ, ਇਸ ਤਰ੍ਹਾਂ ਕਰਕੇ ਰਲਾ ਦਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਪਹਿਲਾਂ ਸਿਮ ਤੇ ਕਰਕੇ ਨਾ ਢੱਕ ਦਾਂਗੇ ਚੰਗੀ ਤਰ੍ਹਾਂ। ਇੱਧਰ ਆਪਾਂ ਹੁਣ ਇਹਨੂੰ ਢੱਕ ਦਾਂਗੇ, ਸਿਮ ਤੇ ਕਰ ਦੇਣਾ। ਇਹ ਬਿਲਕੁਲ ਆਰਾਮ ਨਾਲ ਫਟਾਫਟ ਬਣ ਜਾਂਦੀ ਹੈ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ।
ਤੇ ਲਓ ਗਾਇਸ, ਆਹ ਦੇਖੋ, ਦੇਖਿਆ, ਬਿਲਕੁਲ ਝਟਪਟ 5 ਮਿੰਟਾਂ ਦੇ ਵਿੱਚ ਭਿੰਡੀ ਬਿਲਕੁਲ, ਆ ਦੇਖੋ, ਬਿਲਕੁਲ ਬਣ ਕੇ ਤਿਆਰ ਹੋ ਗਈ ਏ। ਇਸੇ ਤਰ੍ਹਾਂ ਕਰਕੇ ਤੁਸੀਂ ਆਪਣੀ ਭਿੰਡੀ ਨੂੰ ਬਣਾ ਸਕਦੇ ਹੋ। ਭਰਮੀ ਭਿੰਡੀ ਜਿਹਨੂੰ ਕਹਿ ਦਿੰਦੇ ਨਾ, ਸੁੱਕੇ ਮਸਾਲੇ ਵਾਲੀ, ਬਹੁਤ ਜਲਦੀ ਤੇ ਫਟਾਫਟ ਬਣਦੀ ਹੈ ਗਾਇਸ। ਤੇ ਹੁਣ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਕਰ ਦਾਂਗੇ ਬੰਦ, ਕਿਉਂਕਿ ਜੇ ਮਾੜੀ ਮੋਟੀ, ਵੈਸੇ ਤੇ ਕੋਈ ਕਸਰ ਹੀ ਨਹੀਂ ਰਹਿੰਦੀ ਹੈਗੀ, ਬਹੁਤ ਅੱਛੀ ਬਣ ਜਾਂਦੀ ਹੈ। ਤੇ ਇਸੇ ਤਰ੍ਹਾਂ ਜੇਕਰ ਤੁਹਾਨੂੰ ਲੱਗਦਾ ਨਾ ਵਿੱਚ ਤੇਲ ਵਗੈਰਾ ਜ਼ਿਆਦਾ ਹੈ, ਤੇ ਤੁਸੀਂ ਸਾਈਡ ਤੇ ਕਰ ਦਿਓ, ਤੁਹਾਡੀ ਤੇਲ ਵੀ ਸਾਈਡ ਤੇ ਨਿਕਲ ਜਾਏਗਾ। ਤੇ ਆਹ ਦੇਖੋ ਜੀ, ਭਿੰਡੀ ਹੋ ਗਈ ਬਿਲਕੁਲ ਤਿਆਰ। ਇਸੇ ਤਰ੍ਹਾਂ ਬਣਾਉਣਾ ਤੇ ਜ਼ਰੂਰ ਦੱਸਣਾ। ਬਾਕੀ ਉੱਧਰ ਬਣਾ ਲੈਂਦੇ ਆਪਾਂ ਰੋਟੀਆਂ। ਤੇ ਲਓ ਜੀ, ਇੱਧਰ ਬਣਾ ਲੈਂਦੇ ਆਪਾਂ ਫਟਾਫਟ ਰੋਟੀ। ਉੱਧਰ ਬਣ ਗਈ ਸਾਡੀ ਸਬਜ਼ੀ, ਹੋ ਗਈ ਤਿਆਰ। ਤੇ ਬਾਕੀ ਤੁਹਾਨੂੰ ਮਿਲਦੇ ਆ ਹੋਰ ਕੰਮਾਂ ਦੇ ਨਾਲ, ਤਦ ਤੱਕ ਤੁਸੀਂ ਬਣੇ ਰਹੋ। ਤੇ ਲੋ ਗਾਇਜ਼, ਇੱਧਰ ਕਰਨ ਲੱਗੀ ਸੀ ਮੈਂ ਚਾਵਲਾਂ ਦੀ ਸਫਾਈ। ਇਹ ਥੋੜ੍ਹੇ ਜਿਹੇ ਚਾਵਲ ਪਏ ਹੋਏ ਸੀਗੇ, ਮੈਂ ਕਿਹਾ ਚਲੋ ਇਹਨਾਂ ਦੀ ਸਫਾਈ ਵੀ ਕਰ ਦਿੰਦੀ। ਅੱਜ ਬਹੁਤ ਦਿਨ ਹੋ ਗਏ ਸੀ, ਸੋਚ ਰਹੀ ਸੀ ਕਿ ਇਹਨਾਂ ਦੇ ਵਿੱਚ ਨਾ ਫੱਕ ਵਗੈਰਾ ਪੈ ਜਾਂਦੀ, ਕਈ ਵਾਰੀ ਸੁਸਰੀ ਵਗੈਰਾ ਪੈ ਜਾਂਦੀ ਹੈ। ਤੇ ਆਪਾਂ ਚਾਵਲਾਂ ਦੀ ਸੰਭਾਲ ਕਿਵੇਂ ਕਰਦੇ ਹਾਂ, ਤੁਹਾਨੂੰ ਮੈਂ ਦੱਸੂੰਗੀ ਅਸੀਂ ਕਿਵੇਂ ਰੱਖਦੇ ਹਾਂ ਆਪਣੇ ਚਾਵਲ, ਕਿਉਂਕਿ ਸਾਡੇ ਤਾਂ ਘਰ ਦੇ ਚਾਵਲ ਹੁੰਦੇ ਆ, ਘਰ ਦੀ ਜੀਰੀ ਹੁੰਦੀ ਆ ਨਾ, ਤਾਂ ਅਸੀਂ ਇਕੱਠੇ ਕੁਟਵਾ ਲੈਂਦੇ ਹਾਂ। ਤੇ ਇਹ ਰਹਿ ਗਏ ਸੀ ਥੋੜ੍ਹੇ ਚਾਵਲ, ਦੂਸਰੇ ਕਟਵਾਣੇ ਸੀ। ਮੈਂ ਕਿਹਾ ਚਲੋ ਇਹਨਾਂ ਨੂੰ ਜੋ ਲਾਵਾਂਗੀ, ਜਿਵੇਂ ਅੱਜ ਸਾਫ਼ ਕਰਾਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਮੇਰੀ ਤਾਂ ਸਲਾਹ ਇਹਦੇ 'ਚ ਰੱਖ ਦੇਵਾਂ ਤੇ ਪਾਈ ਜਾਵਾਂਗੀ ਵਿੱਚ।
ਤੇ ਲਓ ਗਾਇਜ਼, ਆਹ ਕਰਦੇ ਸੀ ਆਪਾਂ ਚਾਵਲ ਸਾਫ਼। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੇ ਚਾਵਲਾਂ ਨੂੰ ਕੀੜਾ ਨਾ ਲੱਗੇ, ਹੈ ਨਾ, ਤੁਹਾਡੇ ਚਾਵਲ ਬਿਲਕੁਲ ਸਾਫ਼ ਸੁਥਰੇ ਰਹਿਣ, ਤੇ ਜਿਵੇਂ ਅੱਜ ਕੱਲ੍ਹ ਸਾਡੇ ਚਾਵਲਾਂ ਨੂੰ ਸੁਸਰੀ ਲੱਗ ਜਾਂਦੀ ਹੈ ਨਾ, ਤੇ ਆਹ ਦੇਖੋ ਗਾਇਜ਼, ਆਪਾਂ ਲੈ ਕੇ ਆਉਂਦੇ ਹੁੰਦੇ ਹਾਂ ਬੋਰਿਕ ਐਸਿਡ ਦੀ ਡੱਬੀ। ਬੋਰਿਕ ਐਸਿਡ ਕਹਿ ਕੇ ਲੈ ਲੈਣੀ ਹੈ ਤੁਸੀਂ, ਠੀਕ ਹੈ। ਇਹਦੇ ਵਿੱਚੋਂ ਨਾ ਇੱਕ ਪਾਊਡਰ ਦੀ ਤਰ੍ਹਾਂ ਨਿਕਲਦਾ, ਦੇਖੋ, ਆਹ ਦੇਖੋ, ਇਹਨੂੰ ਇੱਦਾਂ ਕਰਕੇ ਨਾ, ਇੱਦਾਂ ਕਰਕੇ ਸਾਰੇ ਚਾਵਲਾਂ ਦੇ ਵਿੱਚ ਤੁਸੀਂ ਰਲਾ ਲੈਣਾ, ਠੀਕ ਹੈ। ਇੱਦਾਂ ਇੱਦਾਂ ਰਲਾ ਲੈਣਾ। ਆਹ ਦੇਖੋ, ਇੱਦਾਂ ਇੱਦਾਂ ਰਲਾ ਕੇ ਫਿਰ ਤੁਸੀਂ ਆਪਣੇ ਡੱਬੇ ਦੇ ਵਿੱਚ ਪਾ ਸਕਦੇ ਹੋ। ਇਹਨੂੰ ਬੋਰਿਕ ਐਸਿਡ ਕਹਿੰਦੇ ਆ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਜਿਵੇਂ ਆਪਾਂ ਚਾਵਲ ਬਣਾਉਂਦੇ ਆ ਨਾ, ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਤੇ ਇਹਦੇ ਨਾਲ ਬਸ ਕੀੜਾ ਨਹੀਂ ਲੱਗਦਾ ਸਾਡੇ ਚਾਵਲਾਂ ਨੂੰ, ਨਾ ਸੁਸਰੀ ਲੱਗਦੀ ਹੈ ਤੇ ਨਾ ਹੀ ਸਾਡੇ ਚਾਵਲਾਂ ਨੂੰ ਕੀੜਾ ਲੱਗਦਾ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਕਿ ਤੁਹਾਡੇ ਚਾਵਲ ਸੇਫ ਰਹਿਣ, ਆਹ ਦੇਖੋ, ਹੁਣ ਆਪਾਂ ਚਾਵਲ ਸਾਫ਼ ਕਰਕੇ ਆਪਾਂ ਆਪਣੇ ਡੱਬੇ ਦੇ ਵਿੱਚ ਭਰ ਲਾਂਗੇ ਇਹਨੂੰ। ਇੱਦਾਂ ਕਰਕੇ ਜਿੱਦਾਂ ਮਰਜ਼ੀ ਧੋ ਕੇ ਯੂਜ਼ ਕਰ ਸਕਦੇ ਹੋ। ਫਿਰ ਜਿਵੇਂ ਆਪਾਂ ਧੋਂਦੇ ਆ ਨਾ, ਇਹ ਵਾਲਾ ਬੋਰਿਕ ਐਸਿਡ ਨਿਕਲ ਜਾਂਦਾ। ਇਹ ਕੋਈ ਨੁਕਸਾਨ ਨਹੀਂ ਦਿੰਦਾ ਹੈਗਾ, ਬਹੁਤ ਵਧੀਆ ਚੀਜ਼ ਹੈ। ਤੇ ਸਾਡੇ ਤਾਂ ਚਾਵਲ ਚਾਹੇ ਤੁਸੀਂ ਸਾਲੋਂ ਸਾਲ ਇਹਨਾਂ ਚਾਵਲਾਂ ਨੂੰ ਸੇਫ ਰੱਖ ਸਕਦੇ ਹੋ। ਤੇ ਗਾਇਜ਼, ਇਹ ਜ਼ਰੂਰ ਕਰਕੇ ਦੇਖਣਾ, ਠੀਕ ਹੈ। ਤੁਹਾਡੇ ਚਾਵਲ, ਸਾਡੇ ਕੋਲ ਤਾਂ ਦੇਖੋ ਜਿੱਦਾਂ ਜ਼ਿਆਦਾ ਹੁੰਦੇ ਆ ਚਾਵਲ, ਅਸੀਂ ਤਾਂ ਆਪਣੇ ਕੁਟਵਾਉਂਦੇ ਆ ਨਾ। ਤੁਸੀਂ ਜੇਕਰ 5 ਕਿਲੋ ਚਾਵਲ ਵੀ ਲੈ ਕੇ ਆਉਂਦੇ ਹੋ ਨਾ, ਤੇ ਉਹਨੂੰ ਵੀ ਤੁਸੀਂ ਇਹ ਛੋਟੀ ਜਿਹੀ ਡੱਬੀ ਲਿਆ ਕੇ ਲਾ ਸਕਦੇ ਹੋ। ਆਪਣੇ ਚਾਵਲਾਂ ਦੇ ਹਿਸਾਬ ਨਾਲ ਤੁਸੀਂ ਬੋਲ ਦੇਣਾ ਦੁਕਾਨ ਤੇ ਕਿ ਸਾਡੇ ਇੰਨੇ ਚਾਵਲਾਂ ਦੇ ਆਪਾਂ ਲਾਣੀ ਆ, ਉਸ ਹਿਸਾਬ ਨਾਲ ਫਿਰ ਉਹ ਤੁਹਾਨੂੰ ਡੱਬੀ ਦੇ ਦੇਣ। ਤੇ ਲਓ ਜੀ, ਸਾਡਾ ਇਹ ਵੀ ਕੰਮ ਫ੍ਰੀ ਹੋ ਗਿਆ। ਆਪਾਂ ਆਪਣੇ ਚਾਵਲਾਂ ਦਾ ਕੰਮ ਪਿਆ ਸੀ, ਇਹਨਾਂ ਨੂੰ ਸਾਫ਼ ਕੀਤਾ, ਸਾਫ਼ ਕਰਕੇ ਇਹਨਾਂ ਚੋਂ ਕਿਣਕੀ ਕੱਢ ਦਿੱਤੀ ਆ। ਦੇਖੋ ਕਿੰਨੀ ਆ ਬਰੀਕ ਬਰੀਕ ਕਿਣਕੀ ਨਿਕਲੀ ਹੈ ਨਾ। ਇਹ ਜਾਨਵਰਾਂ ਦੇ ਛੋਟੇ ਛੋਟੇ, ਜਿਵੇਂ ਆਪਾਂ ਸਵੇਰੇ ਅੱਜ ਕੱਲ੍ਹ ਜਾਨਵਰਾਂ ਨੂੰ ਪਾ ਦਿੰਦੇ ਆ ਨਾ, ਇਸ ਤਰ੍ਹਾਂ ਕਰਕੇ ਆਪਾਂ ਆਪਣੇ ਚਾਵਲ ਸੇਵ ਕਰ ਸਕਦੇ ਹਾਂ। ਸਾਡੇ ਚਾਵਲ ਬਿਲਕੁਲ ਵਧੀਆ ਐਨ ਸਾਫ਼ ਸੁਥਰੇ ਰਹਿਣਗੇ। ਲਓ ਜੀ, ਇੱਦਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ, ਜਿੱਦਾਂ ਮਰਜ਼ੀ ਹੁਣ ਆਪਾਂ ਇਹਨਾਂ ਨੂੰ ਵਰਤ ਸਕਦੇ।